ਹਾਂਜੀ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਬਾਰੇ ਆਮ ਤੌਰ ਤੇ ਕਿਹਾ ਜਾਂਦਾ ਕਿ ਉਹ ਬੈਰਾਗੀ, ਤਿਆਗੀ ਅਤੇ ਦੁਨੀਆ ਤੋਂ ਉਪਰਾਮ ਜਿਹੇ ਸੁਭਾਅ ਦੇ ਮਾਲਕ ਸਨ। ਪਰ ਆਪਾਂ ਤਿੰਨ ਚੀਜ਼ਾਂ ਵਿਚਾਰਦੇ ਹਾਂ, ਗੱਲ ਸਪਸ਼ਟ ਹੋ ਜਾਏਗੀ। ਅੰਮ੍ਰਿਤਸਰ ਸਾਹਿਬ ਗੁਰੂ ਕੇ ਮਹਿਲ ਵਿਖੇ ਰੌਣਕਾਂ ਲੱਗੀਆਂ ਹੋਈਆਂ, ਤਰ੍ਹਾਂ ਤਰ੍ਹਾਂ ਦੇ ਪਕਵਾਨ ਬਣ ਰਹੇ ਆ, ਸਜੇ ਧਜੇ ਸਿੱਖ ਬੀਬੀਆਂ ਘੁੰਮ ਰਹੇ ਨੇ, ਕਿਉਂਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਭੈਣ ਬੀਬੀ ਵੀਰੋ ਦਾ ਵਿਆਹ ਤੇ ਇਸੇ ਮਾਹੌਲ ਦੇ ਵਿੱਚ ਮੁਗਲਾਂ ਨੇ ਹਮਲਾ ਕਰ ਦਿੱਤਾ। ਉਧਰ ਛੇਵੇਂ ਪਾਤਸ਼ਾਹ ਦੀ ਅਗਵਾਈ ਦੇ ਵਿੱਚ ਸਿੱਖ ਫੌਜਾਂ ਟੱਕਰ ਲੈਣ ਵਾਸਤੇ ਡਟ ਗਈਆਂ ਤੇ ਬਾਬਾ ਤੇਗ ਬਹਾਦਰ ਸਾਹਿਬ ਜੀ ਨੇ ਵੀ ਆਪਣੀ ਤੇਗ ਚੱਕੀ, ਮੈਦਾਨੇ ਜੰਗ ਦੇ ਵਿੱਚ ਉਹ ਜੌਹਰ ਦਿਖਾਏ ਕਿ ਦੇਖਣ ਵਾਲੇ ਦੰਗ ਰਹਿ ਗਏ। ਇਸੇ ਤਰੀਕੇ ਦੇ ਜੌਹਰ ਹੀ ਉਹਨਾਂ ਨੇ ਕਰਤਾਰਪੁਰ ਦੀ ਜੰਗ ਵਿੱਚ ਦਿਖਾਏ। ਉਹਨਾਂ ਦਾ ਜੋਬਨ, ਸੁਹਿਰਦਤਾ, ਵਿਦਵਤਾ ਅਤੇ ਚੰਗਾ ਸੁਭਾਅ ਦੇਖ ਕੇ ਹੀ ਅੰਬਾਲੇ ਦੇ ਲਾਗੇ ਲਖਨੌਰ ਨਗਰ ਦੇ ਰਹਿਣ ਵਾਲੇ ਭਾਈ ਲਾਲ ਚੰਦ ਸੁਭਿੱਖੀ ਜੀ ਅਤੇ ਉਹਨਾਂ ਦੀ ਸੁਪਤਨੀ ਨੇ ਛੇਵੇਂ ਪਾਤਸ਼ਾਹ ਅਤੇ ਮਾਤ ਨਾਨਕੀ ਜੀ ਨੂੰ ਬੇਨਤੀ ਕੀਤੀ ਸੀ ਕਿ ਸਾਡੀ ਬੇਟੀ ਗੁਜਰੀ ਵਿਆਹ ਦੇ ਲਾਇਕ ਹੈ, ਅਸੀਂ ਆਪ ਜੀ ਦੇ ਸੁਪੁੱਤਰ ਤੇਗ ਬਹਾਦਰ ਜੀ ਦੇ ਨਾਲ ਉਸ ਦੇ ਆਨੰਦ ਕਾਰਜ ਕਰਨੇ ਚਾਹੁੰਦੇ ਹਾਂ। ਸੁੰਦਰ, ਸੁਸ਼ੀਲ, ਸੁਚੱਜੀ ਬੀਬੀ, ਜਿਨ੍ਹਾਂ ਨੂੰ ਆਪਾਂ ਸਤਿਕਾਰ ਦੇ ਨਾਲ ਮਾਤਾ ਗੁਜਰੀ ਜੀ ਆਖਦੇ ਹਾਂ, ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸੁਪਤਨੀ ਬਣੇ। ਹੁਣ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਨੇ ਇਹ ਨਹੀਂ ਕਿਹਾ ਕਿ ਆਪਾਂ ਦੁਨੀਆ ਤੋਂ ਕੀ ਲੈਣਾ, ਜੰਗ ਹੁੰਦਾ ਹੋਈ ਜਾਵੇ, ਮੈਂ ਕਾਹਦੀ ਖਾਤਰ ਤੇਗ ਚੁੱਕਣੀ ਆ, ਮੈਂ ਜੰਗ ਦੇ ਵਿੱਚ ਕਾਹਦੇ ਲਈ ਜਾਣਾ। ਤੇ ਨਾ ਹੀ ਇਹ ਆਖਿਆ ਵੀ ਮੈਨੂੰ ਤਾਂ ਦੁਨੀਆਦਾਰੀ ਤਾਈਂ ਕੋਈ ਮਤਲਬ ਨਹੀਂ, ਮੈਂ ਤਾਂ ਵਿਆਹ ਕਰਵਾਉਣਾ ਨਹੀਂ ਹੈ, ਮੈਂ ਤਾਂ ਇਹਨਾਂ ਚੱਕਰਾਂ ਦੇ ਵਿੱਚ ਪੈਣਾ ਨਹੀਂ ਹੈ। ਨਹੀਂ ਕਿਹਾ ਨਾ। ਹੁਣ ਹੋਰ ਸੁਣੋ, ਜਦੋਂ ਆਪਾਂ ਕੂਟਨੀਤੀ ਦੀ ਗੱਲ ਕਰਦੇ ਹਾਂ ਤਾਂ ਦੋ ਘਟਨਾਵਾਂ ਆਪ ਜੀ ਨਾਲ ਸਾਂਝੀਆਂ ਕਰਦਾ। ਇੱਕ ਤਾਂ ਹੈ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਪੂਰਬ ਦੇਸ਼ ਦੇ ਦੌਰੇ ਤੇ ਗਏ ਨੇ, ਤਾਂ ਉਦੋਂ ਹੀ ਔਰੰਗਜ਼ੇਬ ਨੇ ਮਿਰਜ਼ਾ ਰਾਜਾ ਜੈ ਸਿੰਘ, ਜਿਸ ਦੇ ਬੰਗਲੇ ਵਿੱਚ ਜਾ ਕੇ ਅੱਠਵੇਂ ਪਾਤਸ਼ਾਹ ਜੀ ਠਹਿਰੇ ਸਨ, ਜਿੱਥੇ ਹੁਣ ਗੁਰਦੁਆਰਾ ਬੰਗਲਾ ਸਾਹਿਬ ਬਣਿਆ ਹੋਇਆ, ਉਸ ਦੇ ਬੇਟੇ ਰਾਜਾ ਰਾਮ ਸਿੰਘ ਨੂੰ ਆਸਾਮ ਦੀ ਮੁਹਿੰਮ ਤੇ ਭੇਜਿਆ। ਆਸਾਮ ਦੇ ਅਹੋਮੀ ਕਬੀਲੇ ਦੇ ਸਰਦਾਰ ਰਾਜਾ ਚਕ੍ਰਧਵਜ ਸਿੰਘ, ਜਿਹੜੇ ਔਰੰਗਜ਼ੇਬ ਦੀ ਅਧੀਨਗੀ ਨਹੀਂ ਸੀ ਮੰਨਦੇ, ਜਿਹੜਾ ਵੀ ਉਸ ਮੁਹਿੰਮ ਤੇ ਗਿਆ ਸੀ ਉਹ ਖਤਮ ਹੋ ਗਿਆ ਸੀ, ਹਾਰ ਕੇ ਭੱਜ ਗਿਆ ਸੀ।
ਤੇ ਔਰੰਗਜ਼ੇਬ ਨੇ ਕੂਟਨੀਤੀ ਆਪਦੀ ਜਾਣੀ ਵਰਤੀ, ਕਿਉਂਕਿ ਉਹ ਰਾਜਾ ਜੈ ਸਿੰਘ ਦੇ ਪਰਿਵਾਰ ਦੇ ਨਾਲ ਥੋੜਾ ਜਿਹਾ ਅੰਦਰੋਂ ਔਖਾ ਸੀ ਕਿ ਗੁਰੂ ਘਰ ਦੇ ਸ਼ਰਧਾਲੂ ਨੇ ਜਾਂ ਹੋਰ ਵੀ ਕਈ ਗੱਲਾਂ ਸਨ, ਖੈਰ ਉਹ ਇੱਕ ਵੱਖਰਾ ਪੱਖ ਆ। ਤਾਂ ਉਹਨੇ ਕੂਟਨੀਤੀ ਇਹ ਵਰਤੀ ਵੀ ਜੇ ਰਾਜਾ ਰਾਮ ਸਿੰਘ ਜਿੱਤ ਗਿਆ ਤਾਂ ਆਸਾਮ ਮੇਰੇ ਕਬਜ਼ੇ ਵਿੱਚ ਆ ਜਾਏਗਾ ਤੇ ਜਾਂ ਫਿਰ ਰਾਜਾ ਰਾਮ ਸਿੰਘ ਖਤਮ ਹੋ ਜਾਏਗਾ, ਮੈਨੂੰ ਆਪਣੇ ਜਿੰਮੇ ਵੀ ਕੋਈ ਦੋਸ਼ ਲੈਣ ਦੀ ਲੋੜ ਨਹੀਂ ਪਏਗੀ। ਪਰ ਰਾਜਾ ਰਾਮ ਸਿੰਘ ਦੀ ਮਾਂ ਨੇ ਰਾਮ ਸਿੰਘ ਨੂੰ ਇਹ ਕਿਹਾ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਪੂਰਬ ਦੇਸ਼ ਗਏ ਹੋਏ ਨੇ, ਤੂੰ ਉਹਨਾਂ ਨੂੰ ਨਾਲ ਲੈ ਕੇ ਜਾਈਂ, ਫੇਰ ਤੇਰੀ ਮੁਹਿੰਮ ਜ਼ਰੂਰ ਫਤਿਹ ਹੋਏਗੀ। ਇਵੇਂ ਹੀ ਉਹਨੇ ਕੀਤਾ। ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਬੇਨਤੀ ਕੀਤੀ, ਸੱਚੇ ਪਾਤਸ਼ਾਹ ਨਾਲ ਗਏ। ਰਾਜਾ ਚਕ੍ਰਧਵਜ ਦੇ ਨਾਲ ਗੱਲਬਾਤ ਹੋਈ, ਬਿਨਾਂ ਕਿਸੇ ਖੂਨ ਖਰਾਬੇ ਤੋਂ ਦੋਹਾਂ ਧਿਰਾਂ ਦਾ ਸਮਝੌਤਾ ਹੋ ਗਿਆ ਤੇ ਮੁਲਕ ਦੀ ਹੱਦਬੰਦੀ ਵੀ ਸੱਚੇ ਪਾਤਸ਼ਾਹ ਨੇ ਆਪਣੇ ਹੱਥੀਂ ਆਪ ਤੈਅ ਕਰ ਦਿੱਤੀ, ਜਿਸ ਨੂੰ ਦੋਹਾਂ ਧਿਰਾਂ ਨੇ ਮੰਨ ਲਿਆ। ਤੇ ਦੋਹਾਂ ਪਾਸਿਆਂ ਦੇ ਫੌਜੀਆਂ ਨੇ ਆਪਣੀਆਂ ਢਾਲਾਂ ਦੇ ਨਾਲ ਮਿੱਟੀ ਢੋ ਢੋ ਕੇ ਉੱਥੇ ਥੜਾ ਬਣਾਇਆ, ਉੱਤੇ ਸਤਿਕਾਰ ਦੇ ਨਾਲ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਬਿਠਾਇਆ ਤੇ ਆਪਣਾ ਸਤਿਕਾਰ ਅਰਪਿਤ ਕੀਤਾ। ਉੱਥੇ ਹੁਣ ਗੁਰਦੁਆਰਾ ਸਾਹਿਬ ਬਣਿਆ ਹੋਇਆ ਵਾ। ਤੇ ਦੂਜੀ ਘਟਨਾ ਹੈ ਜਦੋਂ ਬਿਲਾਸਪੁਰ ਦੇ ਰਾਜਾ ਦੀਪ ਚੰਦ ਦੀ ਮੌਤ ਹੋਈ, ਰਾਣੀ ਚੰਪਾ ਨੇ ਸੱਚੇ ਪਾਤਸ਼ਾਹ ਨੂੰ ਸੱਦਿਆ ਕਿ ਮੇਰੇ ਪਤੀ ਦੀਆਂ ਅੰਤਮ ਰਸਮਾਂ ਵਿੱਚ ਸ਼ਾਮਲ ਹੋਵੋ। ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਨਾ ਤਾਂ ਪੂਰਬ ਦੀ ਮੁਹਿੰਮ ਵੇਲੇ ਰਾਜਾ ਰਾਮ ਸਿੰਘ ਨੂੰ ਇਹ ਗੱਲ ਆਖੀ ਸੀ ਕਿ ਤੁਹਾਡਾ ਰਾਜਨੀਤਿਕ ਮਸਲਾ ਆਪਦਾ ਜਿਵੇਂ ਮਰਜ਼ੀ ਨਿਬੜੋ, ਆਪਾਂ ਨੂੰ ਦੁਨੀਆਦਾਰੀ ਤਾਈਂ ਕੋਈ ਮਤਲਬ ਨਹੀਂ, ਨਹੀਂ ਕਿਹਾ ਨਾ। ਹੁਣ ਨਾ ਹੀ ਰਾਣੀ ਚੰਪਾ ਨੂੰ ਇਹ ਗੱਲ ਆਖੀ ਵੀ ਮੈਂ ਕੀ ਕਰਨਾ ਰਾਜਿਆਂ ਦੇ ਕੋਲ ਆ ਕੇ, ਤੁਸੀਂ ਆਪਦਾ ਜਿਵੇਂ ਮਰਜ਼ੀ ਨਿਬੜੋ, ਮੈਨੂੰ ਇਹਨਾਂ ਗੱਲਾਂ ਤਾਈਂ ਕੋਈ ਮਤਲਬ ਨਹੀਂ। ਨਹੀਂ, ਸੱਚੇ ਪਾਤਸ਼ਾਹ ਉੱਥੇ ਗਏ, ਰਾਜਾ ਦੀਪ ਚੰਦ ਦੀਆਂ ਅੰਤਮ ਰਸਮਾਂ ਸੀ ਜਿਹੜੀਆਂ ਉਹ ਕੀਤੀਆਂ। ਰਾਣੀ ਚੰਪਾ ਜਦੋਂ ਸਤਿਕਾਰ ਦੇ ਨਾਲ ਵਿਦਾ ਕਰਨ ਲੱਗੀ ਤਾਂ ਉਹਨੇ ਬੇਨਤੀ ਕੀਤੀ ਕਿ ਸਾਡੇ ਇਲਾਕੇ ਦੇ ਵਿੱਚ ਕੋਈ ਪ੍ਰਚਾਰ ਕੇਂਦਰ ਬਣਾਓ, ਉੱਥੇ ਆਪ ਜੀ ਰਹੋ। ਇੱਥੋਂ ਹੀ ਪਤਾ ਲੱਗਦਾ ਵੀ ਉਹਨਾਂ ਦੇ ਰਾਜਨੀਤਿਕ ਸੰਬੰਧ ਕਿੱਥੋਂ ਤੱਕ ਗਹਿਰੇ ਸਨ। ਹੁਣ ਤੀਜਾ ਪੱਖ ਆ ਜਿੱਥੋਂ ਪਤਾ ਲੱਗਦਾ ਵੀ ਉਹ ਨਿਰਮਾਤਾ ਕਿੱਡੇ ਵੱਡੇ ਸੀ। ਉਹਨਾਂ ਨੇ ਰਾਣੀ ਚੰਪਾ ਦੀ ਬੇਨਤੀ ਸੁਣ ਕੇ ਉਹ ਜਗ੍ਹਾ ਚੁਣੀ ਜਿੱਥੇ ਦੁਸ਼ਮਣ ਛੇਤੀ ਕੀਤੇ ਕਬਜ਼ਾ ਨਹੀਂ ਸੀ ਕਰ ਸਕਦਾ, ਪਰੇਸ਼ਾਨ ਨਹੀਂ ਸੀ ਕਰ ਸਕਦਾ। ਹਥੌੜ ਕਿਹਾ ਜਾਂਦਾ ਸੀ ਜਿਸ ਨੂੰ, ਜਿੱਥੇ ਕਿਤੇ ਹਾਥੀਆਂ ਦੇ ਝੁੰਡ ਘੁੰਮਦੇ ਰਹੇ ਸੀ। ਉਸ ਇਲਾਕੇ ਦੇ ਵਿੱਚ ਉਹਨਾਂ ਨੇ ਅਨੰਦਪੁਰ ਸਾਹਿਬ ਨਗਰ ਦੀ ਨੀਂਹ ਰੱਖੀ।
ਨੀਂਹ ਰੱਖੀ, ਕੱਲਾ ਨਗਰ ਦਾ ਨਿਰਮਾਣ ਨਹੀਂ ਹੋਇਆ, ਉੱਥੋਂ ਹੀ ਫਿਰ ਅੱਗੇ ਜਾ ਕੇ ਦਸ਼ਮੇਸ਼ ਪਿਤਾ ਨੇ ਖਾਲਸਾ ਪ੍ਰਗਟ ਕੀਤਾ। ਕਿੱਡੀ ਵੱਡੀ ਦੂਰ ਦ੍ਰਿਸ਼ਟੀ ਸੀ ਉਹਨਾਂ ਦੀ। ਮੈਨੂੰ ਪਤਾ ਵੀ ਜਿਹੜੇ ਸ਼ਬਦ ਮੈਂ ਵਰਤ ਰਿਹਾ ਇਹ ਬੜੇ ਛੋਟੇ ਨੇ, ਊਣੇ ਨੇ, ਗੁਰੂ ਮਹਾਰਾਜ ਜੀ ਦੇ ਸਤਿਕਾਰ ਦੇ ਪਾ ਪਾਸਕ ਵੀ ਨਹੀਂ ਹੈਗੇ, ਪਰ ਫਿਰ ਵੀ ਆਪਾਂ ਨੂੰ ਇੰਨਾ ਕੁ ਤਾਂ ਪਤਾ ਲੱਗ ਹੀ ਗਿਆ ਨਾ ਕਿ ਉਹ ਦੁਨੀਆਦਾਰੀ ਨੂੰ ਛੱਡ ਕੇ ਪਾਸੇ ਹੋ ਚੁੱਕੇ, ਬੈਰਾਗੀ, ਤਿਆਗੀ ਤੇ ਉਪਰਾਮ ਸੁਭਾਅ ਵਾਲੇ ਨਹੀਂ ਸੀਗੇ। ਹੁਣ ਇੱਥੇ ਸਵਾਲ ਖੜਾ ਹੁੰਦਾ ਵੀ ਫਿਰ ਜਿਹੜੀ ਉਹਨਾਂ ਦੀ ਬਾਣੀ, ਜਿਸ ਨੂੰ ਬੈਰਾਗਮਈ ਆਖਿਆ ਜਾਂਦਾ, ਜਾਂ ਜਿਹੜਾ ਕਿਹਾ ਜਾਂਦਾ ਕਿ ਉਹਨਾਂ ਨੇ ਸਾਲਾਂ ਬੱਧੀ ਭੋਰੇ 'ਚ ਬੈਠ ਕੇ ਤਪ ਕੀਤਾ ਬਾਬੇ ਬਕਾਲੇ, ਉਹਦਾ ਕੀ ਕਾਰਨ ਆ? ਚਲੋ ਉਹਦੇ ਬਾਰੇ ਆਪਾਂ ਅਗਲੀ ਵੀਡੀਓ ਵਿੱਚ ਵਿਚਾਰਦੇ ਹਾਂ। ਚੈਨਲ ਦੇ ਨਾਲ ਜੁੜੇ ਰਹੋ, ਨਹੀਂ ਸਬਸਕ੍ਰਾਈਬ ਕੀਤਾ ਤਾਂ ਸਬਸਕ੍ਰਾਈਬ ਕਰ ਲਿਓ। ਵੀਡੀਓ ਚੰਗੀ ਲੱਗੀ ਤਾਂ ਲਾਈਕ ਜ਼ਰੂਰ ਕਰ ਦੇਣਾ, ਆਪਣੇ ਪਿਆਰਿਆਂ ਦੇ ਨਾਲ ਇਸ ਨੂੰ ਸ਼ੇਅਰ ਕਰਨਾ। ਕੋਈ ਵੀ ਆਪਦੇ ਮਨ ਦੇ ਵਿੱਚ ਗੱਲ ਆ, ਸਵਾਲ ਆ ਤਾਂ ਕਮੈਂਟ ਜ਼ਰੂਰ ਕਰਨਾ। ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।